ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਇਸ ਵੇਲੇ ਸੁਣਾਂਗੇ ਮਾਝੇ ਦੇ ਸਿੱਖਾਂ ਦਾ ਦਲ ਜਿਹੜਾ ਰੋਪੜ ਦੇ ਕਿਨਾਰੇ ਤੇ ਬੈਠਾ ਸੀ, ਜਦੋਂ ਉੱਠ ਕੇ ਚੱਲਿਆ ਹੈ ਸਰਹਿੰਦ ਵੱਲ ਨੂੰ ਤੇ ਅੱਗੋਂ ਗੁਲਸ਼ੇਰ ਖਾਨ ਆਪਣੀ ਫੌਜ ਲੈ ਕੇ ਆ ਗਿਆ। ਜਿਵੇਂ ਸਿੰਘਾਂ ਨੇ ਗੁਲਸ਼ੇਰ ਖਾਨ ਦੀ ਫੌਜ ਉੱਤੇ ਹਮਲਾ ਕੀਤਾ ਹੈ, ਆਓ ਸੁਣੀਏ। ਤੇਗਾਂ ਧੂ ਕੇ ਹੱਲਾ ਸਿੰਘਾਂ ਨੇ ਮਚਾ ਦਿੱਤਾ, ਰੋਪੜ ਦੇ ਨੇੜੇ ਮੋਰਚਾ ਜਮਾ ਦਿੱਤਾ। ਬਈ ਤੇਗਾਂ ਧੂ ਕੇ ਹੱਲਾ ਸਿੰਘਾਂ ਨੇ ਮਚਾ ਦਿੱਤਾ, ਰੋਪੜ ਦੇ ਨੇੜੇ ਮੋਰਚਾ ਜਮਾ ਦਿੱਤਾ। ਕਰਾਂ ਕੀ ਸਿਫਤ ਖਾਲਸੇ ਦੇ ਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਤੇਗਾਂ ਧੂ ਕੇ ਹੱਲਾ ਸਿੰਘਾਂ ਨੇ ਮਚਾ ਦਿੱਤਾ, ਰੋਪੜ ਦੇ ਨੇੜੇ ਮੋਰਚਾ ਜਮਾ ਦਿੱਤਾ, ਰੋਪੜ ਦੇ ਨੇੜੇ ਮੋਰਚਾ ਜਮਾ ਦਿੱਤਾ। ਕਰਾਂ ਕੀ ਸਿਫਤ ਖਾਲਸੇ ਦੇ ਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਇੱਕ ਪਾਸੇ ਤੋਪਾਂ, ਦੂਜੇ ਪਾਸੇ ਤੀਰ ਸੀ ਓ, ਇੱਕ ਪਾਸੇ ਤੋਪਾਂ, ਦੂਜੇ ਪਾਸੇ ਤੀਰ ਸੀ, ਗੋਲਿਆਂ ਦੇ ਨਾਲ ਉੱਡਦੇ ਸਰੀਰ ਸੀ। ਫੇਰ ਵੀ ਨਾ ਸਿੱਖੀ ਹੌਸਲੇ ਨੂੰ ਹਾਰਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਕਹਿੰਦਾ ਗੁਲਸ਼ੇਰ ਲਲਕਾਰਾ ਮਾਰ ਕੇ, ਸਾਥੀਆਂ ਨੂੰ ਦੇਵੇ ਹੌਸਲਾ ਵੰਗਾਰ ਕੇ, ਸਾਥੀਆਂ ਨੂੰ ਦੇਵੇ ਹੌਸਲਾ ਵੰਗਾਰ ਕੇ। ਤੋਬਾ ਤੋਬਾ ਫੌਜ ਫਿਰਦੀ ਪੁਕਾਰਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਤੀਰਾਂ ਨਾਲ ਤੋਪਚੀ ਉਡਾ ਤੇ ਸਿੰਘਾਂ ਨੇ, ਹਾਥੀ ਸਾਰੇ ਪਿੱਛੇ ਨੂੰ ਭਜਾ ਤੇ ਸਿੰਘਾਂ ਨੇ। ਬਈ ਤੀਰਾਂ ਨਾਲ ਤੋਪਚੀ ਉਡਾ ਤੇ ਸਿੰਘਾਂ ਨੇ, ਹਾਥੀ ਸਾਰੇ ਪਿੱਛੇ ਨੂੰ ਭਜਾ ਤੇ ਸਿੰਘਾਂ ਨੇ। ਖਾਲਸੇ ਦਾ ਵਾਰ ਫੌਜ ਨਾ ਸਹਾਰਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਰੂਈ ਵਾਂਗੂੰ ਪਿੰਜ ਕੇ ਮੁਗਲ ਰੱਖ ਤੇ, ਕੇਲਿਆਂ ਦੀ ਰੇਹੜੀ ਵਾਂਗੂੰ ਪਿੱਛੇ ਧੱਕ ਤੇ। ਬਈ ਰੂਈ ਵਾਂਗੂੰ ਪਿੰਜ ਕੇ ਮੁਗਲ ਰੱਖ ਤੇ, ਕੇਲਿਆਂ ਦੀ ਰੇਹੜੀ ਵਾਂਗੂੰ ਪਿੱਛੇ ਧੱਕ ਤੇ। ਮਿੱਟੀ 'ਚ ਮਿਲਾ ਤੀ ਸ਼ਾਨ ਸਰਕਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਵੱਢ ਤੇ ਮੁਗਲ ਵਾਂਗਰਾਂ ਕਮਾਦ ਜੀ, ਬਈ ਵੱਢ ਤੇ ਮੁਗਲ ਵਾਂਗਰਾਂ ਕਮਾਦ ਜੀ, ਗਾਜ਼ੀਆਂ ਨੂੰ ਦਿੱਤਾ ਹੂਰਾਂ ਦਾ ਸਵਾਦ ਜੀ। ਵੱਢ ਤੇ ਮੁਗਲ ਵਾਂਗਰਾਂ ਕਮਾਦ ਜੀ, ਗਾਜ਼ੀਆਂ ਨੇ ਲੈ ਲਿਆ ਹੂਰਾਂ ਦਾ ਸਵਾਦ ਜੀ। ਨੇਜਾ ਤਿੰਨਾਂ ਤਿੰਨਾਂ ਚੋਂ ਲੰਘਾ ਕੇ ਪਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਆਵੇ ਜਿਹੜਾ ਸਾਹਮਣੇ ਕੱਟਣ ਸੂਰਮੇ ਓ, ਆਵੇ ਜਿਹੜਾ ਸਾਹਮਣੇ ਕੱਟਣ ਸੂਰਮੇ, ਕੰਧ ਵਾਂਗੂੰ ਭੋਏਂ ਤੇ ਸੱਟਣ ਸੂਰਮੇ। ਆਵੇ ਜਿਹੜਾ ਸਾਹਮਣੇ ਕੱਟਣ ਸੂਰਮੇ, ਕੰਧ ਵਾਂਗੂੰ ਭੋਏਂ ਤੇ ਸੱਟਣ ਸੂਰਮੇ। ਪਾੜਦੀ ਕਲੇਜਾ ਧਾਰੀ ਐ ਕਟਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਬਈ ਇੱਟ ਦਾ ਜਵਾਬ ਪੱਥਰਾਂ 'ਚ ਮੋੜ ਕੇ, 13 ਕੁ ਅੱਖਰ ਕੋਰੜੇ ਦੇ ਜੋੜ ਕੇ। ਇੱਟ ਦਾ ਜਵਾਬ ਪੱਥਰਾਂ 'ਚ ਮੋੜ ਕੇ, 13 ਕੁ ਅੱਖਰ ਕੋਰੜੇ ਦੇ ਜੋੜ ਕੇ। ਦੱਸਦਾ ਪਤੰਗਾ ਸੋਹਣੀ ਚਾਲ ਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ। ਹੋ ਦੱਸਦਾ ਪਤੰਗਾ ਸੋਹਣੀ ਚਾਲ ਵਾਰ ਦੀ।
ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ, ਝੱਲੀ ਨਹੀਂ ਓ ਜਾਂਦੀ ਵਾੜ ਤਲਵਾਰ ਦੀ।